ਤੇਲ ਗਰਮ ਕਰਾਂਗੇ, ਤੇਲ ਵਿੱਚ ਲਸਣ, ਪਿਆਜ਼, ਟਮਾਟਰ ਪਾ ਕੇ ਥੋੜਾ ਜਿਹਾ ਭੁੰਨਾਂਗੇ। ਠੰਡਾ ਹੋਣ ਤੇ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਉਧਰ ਆਪਾਂ ਪਾਣੀ ਗਰਮ ਕਰਾਂਗੇ, ਪਾਣੀ ਵਿੱਚ ਨਮਕ ਪਾਵਾਂਗੇ, ਵਿੱਚ ਪਾਸਤਾ ਪਾ ਦਾਂਗੇ, ਵਿੱਚ ਥੋੜਾ ਜਿਹਾ ਤੇਲ ਵੀ ਨਾਲ ਹੀ ਪਾ ਦਾਂਗੇ। ਆਪਾਂ ਦੇਸੀ ਘਿਓ ਪਾਇਆ ਹੈ ਤੇ ਇਹਨੂੰ ਆਪਾਂ ਉਬਾਲਾ ਆਉਣ ਤੱਕ ਪਕਾਵਾਂਗੇ। ਹੁਣ ਇਹਨੂੰ ਛਾਣ ਲਾਂਗੇ। ਇੱਧਰ ਆਪਾਂ ਉਸੇ ਤੇਲ ਵਿੱਚ ਜਿਹੜੀ ਪਿਊਰੀ ਸੀ ਉਹ ਪਾ ਦਾਂਗੇ, ਨਮਕ ਤੇ ਲਾਲ ਮਿਰਚ ਪਾ ਦੇ। ਮਸਾਲੇ ਵਿੱਚ ਜੀਰਾ, ਦਾਲਚੀਨੀ, ਕਾਲੀ ਮਿਰਚ, ਧਨੀਆ, ਇਹ ਦਹੀਂ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਥੋੜਾ ਜਿਹਾ ਨਾਲ ਹੀ ਪਾਣੀ ਪਾ ਦਾਂਗੇ। ਇਸ ਨਾਲ ਪਾਸਤੇ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਇਹ ਜੀ ਆਪਾਂ ਸੌਸ ਪਾਵਾਂਗੇ, ਪਾਸਤਾ ਛਾਨਿਆ ਹੋਇਆ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਹੀ ਸਿੰਪਲ ਤਰੀਕੇ ਨਾਲ ਦਹੀਂ ਵਾਲਾ ਪਾਸਤਾ ਇੱਕ ਵਾਰੀ ਬਣਾ ਕੇ ਜ਼ਰੂਰ ਵੇਖਿਓ। ਇਸ ਨਾਲ ਕਿਸੇ ਵੀ ਸੌਸ ਦੀ ਲੋੜ ਨਹੀਂ ਪੈਂਦੀ, ਬਹੁਤ ਹੀ ਸਵਾਦਿਸ਼ਟ ਬਣਦਾ। ਥੋੜੀ ਜਿਹੀ ਅਜਵਾਇਨ ਪਾਵਾਂਗੇ, ਮੱਖਣ ਪਾਵਾਂਗੇ, ਇਹ ਪਾਸਤਾ ਖਿਲਿਆ ਖਿਲਿਆ ਰਹੇਗਾ। ਦੇਖੋ ਜੀ ਕਿੰਨਾ ਵਧੀਆ ਖਿਲਿਆ ਖਿਲਿਆ ਪਾਸਤਾ ਆਪਣਾ ਤਿਆਰ ਆ, ਦਹੀਂ ਵਾਲਾ ਪਾਸਤਾ।